ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਅੱਜ ਇੱਕ ਵਾਰ ਫਿਰ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਔਰ ਬਹੁਤ ਹੀ ਰੋਚਕ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਆਪਾਂ ਤੁਹਾਨੂੰ ਕੋਈ ਨਾ ਕੋਈ ਕੰਮ ਦੀ ਗੱਲ ਦੱਸੀ ਦੀ ਆਪਣੇ ਚੈਨਲ ਉੱਤੇ ਔਰ ਬਿਲਕੁਲ ਅਜਮਾਈ ਹੋਈ ਗੱਲ ਦੱਸੀ ਦੀ ਆ। ਇਸੇ ਤਰ੍ਹਾਂ ਕੁਝ ਦਿਨ ਪਹਿਲਾਂ ਅਸੀਂ ਵੱਡਾਂ ਅਤੇ ਤੋਰੀਆਂ ਦੇ ਬੂਟੇ ਪਨੀਰੀ ਲਾਈ ਸੀ ਇੱਕ ਲੌਂਡੇ ਦੇ ਵਿੱਚ। ਉਹ ਪਨੀਰੀ ਹੁਣ ਪੂਰੀ ਤਰ੍ਹਾਂ ਨਾਲ ਤਿਆਰ ਹੋ ਗਈ ਆ ਔਰ ਆਪਾਂ ਹੁਣ ਤੁਹਾਨੂੰ ਉਹ ਬੂਟਿਆਂ ਨੂੰ ਲਾਉਣ ਵਾਸਤੇ ਇੱਕ ਅਜਿਹਾ ਫਾਰਮੂਲਾ ਦੱਸਦੇ ਹਾਂ ਜੋ ਇੱਕ ਬਜ਼ੁਰਗ ਦੇ ਕੋਲੋਂ ਮੈਨੂੰ ਗੁੜ੍ਹਤੀ ਵਿੱਚ ਮਿਲਿਆ ਆ ਔਰ ਉਹ ਬਜ਼ੁਰਗ ਸਾਰੀ ਉਮਰ ਸਬਜ਼ੀਆਂ ਦਾ ਕੰਮ ਕਰਦਾ ਰਿਹਾ ਔਰ ਉਹ ਅਜਿਹਾ ਫਾਰਮੂਲਾ ਆ ਕਿ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਵੱਡਾਂ, ਕੱਦੂ, ਇਸ ਤਰ੍ਹਾਂ ਦੀ ਬੇਲਾਂ ਵਾਲੀ ਕੋਈ ਵੀ ਸਬਜ਼ੀ ਲਾਓਗੇ ਤਾਂ ਬੇਸ਼ੁਮਾਰ, ਸਿਰਫ ਦੋ ਬੂਟਿਆਂ ਨੂੰ ਹੀ ਬੇਸ਼ੁਮਾਰ ਫਲ ਲੱਗੇਗਾ। ਇੰਨਾ ਜ਼ਿਆਦਾ ਫਲ ਲੱਗੇਗਾ ਕਿ ਫਲ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਵੇਗਾ। ਬਿਲਕੁਲ ਆਸਾਨ ਜਿਹਾ ਨੁਸਖਾ ਆ, ਜਿਹਨੂੰ ਕਰਨ ਵਾਸਤੇ ਕੁਝ ਘਰੇਲੂ ਹੀ ਚੀਜ਼ਾਂ ਚਾਹੀਦੀਆਂ, ਪਰੰਤੂ ਇਹ ਧਿਆਨ ਰਹੇ ਕਿ ਇਹ ਜੋ ਕੁਝ ਕਰਨਾ ਆ, ਇਹ ਸਾਰਾ ਕੁਝ ਬੀਜਣ ਵੇਲੇ ਹੀ ਕਰਨਾ ਆ। ਔਰ ਜਦੋਂ ਆਪਾਂ ਬੂਟੇ ਨੂੰ ਜਾਂ ਮੁੱਲ ਲੈ ਕੇ ਬਾਜ਼ਾਰ ਤੋਂ ਵੱਡਾਂ ਜਾਂ ਕੱਦੂ ਜਾਂ ਤੋਰੀਆਂ ਦਾ ਪੌਦਾ ਮੁੱਲ ਲਿਆ ਕੇ ਜਦੋਂ ਲਾਉਣ ਲੱਗਦੇ ਆ, ਇਹ ਜੋ ਕੁਝ ਮੈਂ ਤੁਹਾਨੂੰ ਦੱਸਣ ਲੱਗਾ ਉਸੇ ਵੇਲੇ ਕਰਨਾ ਆ, ਬੀਜਣ ਵੇਲੇ, ਬੂਟੇ ਨੂੰ ਲਾਉਣ ਵੇਲੇ। ਆਓ ਆਪਾਂ ਤੁਹਾਨੂੰ ਬੂਟੇ ਦਿਖਾਣੇ ਆ ਜਿੱਥੇ ਲਾਉਣੇ ਆ ਤੇ ਨਾਲੇ ਜਿਸ ਤਰ੍ਹਾਂ ਦੇ ਹੈਗੇ ਆ, ਜੋ ਜੋ ਪਵਾ ਜੋ ਕਰਨਾ ਆ ਉਹ ਵੀ ਤੁਹਾਨੂੰ ਮੈਂ ਦੱਸਣ ਲੱਗਾ। ਆਓ ਸਿਰਫ ਦੋ ਤਿੰਨ ਮਿੰਟ ਦੀ ਵੀਡੀਓ ਦੇ ਵਿੱਚ ਔਰ ਤੁਹਾਡੇ ਇਹ ਜੋ ਮੈਂ ਤੁਹਾਨੂੰ ਫਾਰਮੂਲਾ ਦੱਸਾਂਗਾ ਇਹ ਕਿਸੇ ਤੋਂ ਸੁਣਿਆ ਨਹੀਂ ਹੋਵੇਗਾ ਔਰ ਕਦੇ ਵੀ ਫਲ ਖਤਮ ਨਹੀਂ ਹੋਵੇਗਾ, ਚਾਹੇ ਚਾਰ ਟੱਬਰ ਰੱਜ ਕੇ ਖਾਈ ਜਾਣ।
ਹਾਂਜੀ, ਇਹ ਬੂਟੇ ਆ ਜਿਹੜੇ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਸਾਡੇ ਚੈਨਲ ਉੱਤੇ ਦਿਖਾਏ ਵੀ ਸੀ, ਜਦੋਂ ਆਪਾਂ ਨੇ ਬੀਜਾਂ ਤੋਂ ਇਹ ਪਨੀਰੀ ਤਿਆਰ ਕੀਤੀ ਸੀ। ਇਸ ਲੌਂਡੇ ਦੇ ਵਿੱਚ ਕਾਫੀ ਸਾਰੀ ਪਨੀਰੀ ਆਪਾਂ ਇਹ ਤੋਰੀਆਂ ਅਤੇ ਵੱਡਾਂ ਦੀ ਜੋ ਤਿਆਰ ਕੀਤੀ ਸੀ ਅਤੇ ਉਸ ਦੇ ਵਿੱਚੋਂ ਬਾਕੀ ਕੁਝ ਇਹ ਬੂਟੇ ਆ ਜਿਹਨਾਂ ਨੂੰ ਆਪਾਂ ਆਪਣੇ ਇੱਥੇ ਘਰ 'ਚ ਲਾਉਣ ਲੱਗੇ ਹਾਂ। ਅਤੇ ਆਪਾਂ ਜੋ ਆਸਾਨ ਟਿਪ ਤੁਹਾਨੂੰ ਦੇਣ ਲੱਗੇ ਹਾਂ, ਇਹ ਥੈਂ ਆ ਜਿੱਥੇ ਆਪਾਂ ਨੇ ਇਹ ਬੂਟੇ ਲਾਉਣੇ ਆ। ਇਹ ਥੋੜ੍ਹਾ ਰੇਤਲਾ ਥੈਂ ਆ, ਇਸ ਕਰਕੇ ਆਪਾਂ ਨੇ ਇਹ ਇੱਕ ਲੌਂਡਾ ਆਪਾਂ ਨੇ ਖੱਤੇ ਦੇ ਵਿੱਚੋਂ ਚੀਕਣੀ ਮਿੱਟੀ ਦਾ ਲਿਆਂਦਾ ਆ। ਇਸੇ ਤਰ੍ਹਾਂ ਜੇ ਤੁਸੀਂ ਗਮਲੇ 'ਚ ਵੀ ਲਾਉਂਦੇ ਆ ਤਾਂ ਚੀਕਣੀ ਮਿੱਟੀ ਪਾਉਣੀ ਆ। ਇਹ ਵਾਹਿਆ ਖੇਤ ਸੀ ਹਰੇ ਵਾਲਾ, ਜਿਹਦੇ ਵਿੱਚੋਂ ਆਪਾਂ ਲੈ ਕੇ ਆਏ ਹਾਂ। ਅਤੇ ਅੱਧਾ ਬੱਠਲ ਆਪਾਂ ਨੇ ਇਹ ਜੋ ਆਪ ਤੁਹਾਨੂੰ ਦਿਸ ਰਿਹਾ, ਇਹ ਦੇਸੀ ਢੇਰ ਆ, ਗੋਹੇ ਦਾ ਢੇਰ, ਔਰ ਇਹ ਵੀ ਆਪਾਂ ਨੇ ਵਿੱਚੇ ਪਾ ਦੇਣਾ।
ਉਸ ਤੋਂ ਬਾਅਦ ਇਹ ਅੱਧਾ ਹੀ ਬੱਠਲ ਆਪਣੇ ਕੋਲ ਸੁਆਹ ਆ, ਚਾਹੇ ਚੁੱਲ੍ਹੇ ਦੀ ਸੁਆਹ ਲੈ ਸਕਦੇ ਆ, ਚਾਹੇ ਸੈਲਰ ਵਗੈਰਾ ਦੀ ਕੋਈ ਵੀ ਸੁਆਹ ਲੈ ਸਕਦੇ ਆ, ਉਹ ਵੀ ਆਪਾਂ ਨੇ ਵਿੱਚੇ ਸਿੱਟ ਦੇਣੀ। ਇਹ ਆਪਾਂ ਨੇ ਪਾ ਦਿੱਤੀ ਅਤੇ ਆਪਾਂ ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਲਾ ਦਿੱਤਾ। ਜਿਵੇਂ ਤੁਸੀਂ ਦੇਖ ਰਹੇ ਹੋ, ਮਿੱਟੀ, ਢੇਰ ਅਤੇ ਸੁਆਹ। ਹੁਣ ਆਪਾਂ ਨੇ ਇਹ ਥੋੜ੍ਹੀ ਜਿਹੀ ਪਾਈਆ ਕੁ ਸਰ੍ਹੋਂ ਦੀ ਖਲ ਲੈਣੀ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਨੂੰ ਬਰੀਕ ਬਰੀਕ ਕਰ ਲੈਣਾ ਹੱਥਾਂ ਨਾਲ ਔਰ ਇੱਕ ਚਮਚਾ ਚਾਹ ਪੱਤੀ ਦਾ ਲੈਣਾ। ਇਹਨੂੰ ਖਲ ਦੇ ਵਿੱਚ ਪਾ ਦੇਣਾ ਅਤੇ ਇਸ ਵਿੱਚ ਪਾਣੀ ਘੋਲ ਦੇਣਾ। ਚਾਰ ਪੰਜ ਲੀਟਰ ਪਾਣੀ ਦੇ ਵਿੱਚ ਇਹਦਾ ਘੋਲ ਤਿਆਰ ਕਰ ਲੈਣਾ ਔਰ ਇਹਨੂੰ ਚਾਰ ਪੰਜ ਘੰਟੇ ਪਿਆ ਰਹਿਣ ਦੇਣਾ ਤਾਂ ਕਿ ਚੰਗੀ ਤਰ੍ਹਾਂ ਨਾਲ ਘੁਲ ਜਾਵੇ। ਉਸ ਤੋਂ ਬਾਅਦ ਆਪਾਂ ਆ ਗਏ ਹਾਂ ਜਿੱਥੇ ਆਪਾਂ ਨੇ ਬੂਟੇ ਲਗਾਉਣੇ ਆ। ਉਸ ਨੂੰ ਸਵਾਰ ਕੇ ਗੁੱਡ ਲੈਣਾ ਇੱਕ ਵਾਰ ਤਾਂ ਕਿ ਥੋੜ੍ਹਾ ਬਰੀਕ ਹੋ ਜਾਵੇ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਰੰਬੇ ਦੇ ਨਾਲ ਮਿੱਟੀ ਵਿੱਚ ਕਾਫੀ ਚੀਕਣੀ ਆ, ਆਪਾਂ ਨੇ ਉਹਨੂੰ ਬਰੀਕ ਕਰ ਦਿੱਤਾ ਅਤੇ ਇਹ ਬੂਟੇ ਆਪਾਂ ਬੱਠਲ ਦੇ ਵਿੱਚੋਂ ਚੱਕ ਕੇ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਲਾ ਦਿੱਤੇ ਆ। ਆਪਾਂ ਸਿਰਫ ਦੋ ਬੂਟੇ ਤੋਰੀਆਂ ਦੇ ਅਤੇ ਦੋ ਬੂਟੇ ਵੱਡਾਂ ਦੇ, ਇਹ ਚਾਰੇ ਹੀ ਬੂਟੇ ਲਾ ਰਹੇ ਆ ਜੋ ਤੁਹਾਨੂੰ ਦਿਖ ਰਹੇ ਆ। ਆਪਾਂ ਤੁਹਾਨੂੰ ਇਹਨਾਂ ਚੌਹਾਂ ਦਾ ਹੀ ਰਿਜ਼ਲਟ ਦਿਖਾਵਾਂਗੇ। ਔਰ ਲਾਉਣ ਤੋਂ ਬਾਅਦ ਆਪਾਂ ਨੇ ਉਹ ਜਿਹੜਾ ਆਪਣੇ ਕੋਲ ਪਾਣੀ ਹੋਣਾ ਆ, ਜਿਸ ਨੂੰ ਕਿ ਤਿੰਨ ਚਾਰ ਘੰਟੇ ਵਾਸਤੇ ਭੇਂ ਕੇ ਰੱਖਿਆ ਸੀ, ਇਹ ਹੁਣ ਤਿਆਰ ਹੋ ਗਿਆ। ਇਹ ਸਭ ਤੋਂ ਪਹਿਲੀ ਵਾਰ ਜਦੋਂ ਅਸੀਂ ਇਹ ਬੂਟੇ ਲਾਉਣ ਤੋਂ ਬਾਅਦ ਪਾਣੀ ਇਹੀ ਪਾਣੀ ਪਾਉਣਾ ਹੈ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਔਰ ਇਹਦੇ ਨਾਲ ਬੂਟਿਆਂ ਨੂੰ ਸਿੰਚ ਦੇਣਾ। ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ, ਅਸੀਂ ਵੀ ਤੁਹਾਨੂੰ ਦਿਖਾ ਦੇਵਾਂਗੇ ਰਿਜ਼ਲਟ। ਪਹਿਲੀਆਂ ਵੀਡੀਓ ਵੀ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਪਨੀਰੀ ਵਗੈਰਾ ਦੀਆਂ, ਮਿਰਚਾਂ ਦੀਆਂ। ਇਸੇ ਤਰ੍ਹਾਂ ਤੁਸੀਂ ਇਹ ਅਜਮਾ ਕੇ ਦੇਖ ਲੈਣਾ ਫਾਰਮੂਲਾ। ਵੀਡੀਓ ਕਿੱਦਾਂ ਦੀ ਲੱਗੇ ਕਮੈਂਟ ਕਰਨਾ।